ਯਾਰ, ਤੇਰੇ ਤੋਂ ਤੁਰਿਆ ਤਾਂ ਜਾਂਦਾ ਨਹੀਂ ਹੈ।
ਓ ਪੁੱਤ, ਆਪਾਂ ਫਿਰ ਤੈਨੂੰ ਪਤਾ ਨਾ ਘਰੇ ਬੈਠਾ ਨਹੀਂ ਜਾਂਦਾਗਾ।
ਤੇਰੀ ਅੱਖ ਬਣਾਈ ਆ, ਕਾਹਦੇ ਵਾਸਤੇ ਠੰਡ 'ਚ ਤੁਰਿਆ ਫਿਰਦਾ ਰਹਿਣਾ ਤੂੰ ਐਵੇਂ ਯਾਰ ਬਾਪੂ।
ਓ ਪੁੱਤ, ਇਹ ਕੰਮ ਕਰਨੇ ਹੀ ਪੈਂਦੇ ਆ, ਬਾਹਰ ਵੀ ਹੁਣ ਬੈਠਿਆ ਕੀ ਕਰਨਾ ਅੰਦਰ।
ਹੁਣ ਤੂੰ ਰੋਟੀ ਰੂਟੀ ਖਾ ਕੇ ਆਇਆ ਨਾ ਘਰੋਂ?
ਪੁੱਤ, ਖਾ ਹੀ ਲਈ ਆ ਰੋਟੀ ਵੀ। ਤੂੰ ਦੱਸ।
ਬਾਪੂ ਯਾਰ ਨਾ ਲੋਹੜੀ ਆਉਂਦੀ ਆ ਆਪਣੇ ਹਨਾ?
ਹਾਂ ਪੁੱਤ, ਹੁਣ ਨੇੜੇ ਆ।
ਤੇ ਆਪਣੇ ਨਾ ਲੱਕੜਾਂ ਐ ਤੇ ਨਾ ਹੀ ਪਾਥੀਆਂ ਪੂਥੀਆਂ ਐ ਕਿਤੇ।
ਤੇ ਪੁੱਤ, ਫਿਰ ਆਪਾਂ ਕੋਈ ਨਾ ਕੋਈ ਜੁਗਾੜ ਲਾਈਏ, ਆਪਾਂ ਕੋਈ ਕਰੀਏ ਕੰਮ।
ਹਾਂ ਬਾਪੂ, ਨਾ ਤੇਰੇ ਕੋਲ ਤੁਰਿਆ ਜਾਂਦਾ ਏ, ਲੱਕੜਾਂ ਹੀ ਵੱਢ ਲਿਆਉਂਦੇ, ਨਹੀਂ ਤਾਂ ਆਪਾਂ ਦੋਵੇਂ ਜਾ ਕੇ।
ਪੁੱਤ, ਕਰੀਏ ਕੀ, ਕੰਮ ਖਰਾਬ ਹੋਇਆ ਪਿਆ।
ਆਵੇ
ਇੱਕ ਅੱਖ ਬਣਾਈ ਆ ਪੁੱਤ, ਤੈਨੂੰ ਪਤਾ ਹੀ ਆ ਤੇਰੀ ਭੂਆ ਕੱਲ ਗਈ ਆ।
ਹਾਂ, ਤੁਰਿਆ ਬਾਪੂ ਤੇ ਤੋਂ ਤਾਂ ਨਹੀਂ ਜਾਂਦਾ ਯਾਰ।
ਪੁੱਤ, ਕੀ ਕਰੀਏ ਹੁਣ?
ਹੁਣ?
ਆਪਾਂ ਮਸਲਾ ਹੱਲ ਕਰੀਏ ਕੋਈ ਨਾ ਕੋਈ, ਪਾਥੀਆਂ ਦੀ ਆ ਵੀ ਜਾਂ ਕੋਈ ਲੱਕੜਾਂ ਦਾ, ਲੋਹੜੀ ਆਉਂਦੀ ਜਾਂਦੀ ਆ।
ਹੋਰ ਲੋਹੜੀ ਤੇ ਤਾਂ ਫਿਰ ਲੱਕੜਾਂ ਵੀ ਚਾਹੀਦੀਆਂ, ਪਾਥੀਆਂ ਵੀ ਚਾਹੀਦੀਆਂ।
ਉਹੀ ਤਾਂ ਗੱਲ ਆ ਪੁੱਤ, ਮੇਰਾ ਤਾਂ ਬੁਰਾ ਹਾਲ ਆ, ਸਾਹੋ ਸਾਹੀ ਹੋ ਗਿਆ ਮੈਂ ਤਾਂ ਪੁੱਤ। ਮੈਨੂੰ ਇੱਥੇ ਜੇ ਭਾਲਾ ਜਾਂ ਤਾਂ ਤੇ ਜਾਂ ਕੋਈ ਵੇਖ ਕੋਈ ਕਿਵੇਂ ਕਰੀਏ।
ਬਾਪੂ ਆਵੇ ਪਾਥੀਆਂ ਤਾਂ ਆ ਪਈਆਂ।
ਲੈ ਪੁੱਤ, ਬਣ ਗਈ ਮੌਜ ਆਪਣੀ ਤਾਂ ਗੱਲ ਬਣ ਗਈ। ਤੂੰ ਐਂ ਕਰ, ਮੈਂ ਇੱਥੇ ਬਹਿਨਾਗਾ ਤੇ ਬੱਠਲ ਵੀ ਚਕਾ ਤੇ ਕਿਸੇ ਤੋਂ ਫੜ ਲਿਆ ਤੇ ਆਪਾਂ ਇੱਥੇ ਬਹਿ ਕੇ ਨਾ ਤੇ ਆਪਾਂ ਤੂੰ ਪਾਥੀਆਂ ਪਾ ਲਈ ਤੇ ਮੈਂ ਬਹਿ ਜਾਨਾ ਇੱਥੇ।
ਹਮ, ਇੱਕ ਮਿੰਟ ਬਾਪੂ, ਮੈਂ ਵੇਖਦਾ ਫਿਰ।
ਮੈਨੂੰ ਇੱਥੇ ਜੇ ਬਹਾ ਦੇ ਪੁੱਤ, ਮੇਰੇ ਤੋਂ ਬੈਠਾ ਨਹੀਂ ਜਾਂਦਾ।
ਆ ਜਾ ਬਾਪੂ, ਆ ਜਾ, ਆ ਜਾ, ਆ ਜਾ।
ਠੀਕ ਆ ਨਾ? ਨਾਲੇ ਤੇਰੇ ਭੈਣ ਭਰਾ ਸੇਕ ਲੈਣਗੇ ਹੱਥ, ਨਾਲੇ ਤੇਰੇ ਬਾਪੂ ਤੇ ਮੰਮੀ।
ਹਾਂ ਬਾਪੂ, ਠੰਡ ਵੀ ਬਹੁਤ ਆ।
ਠੰਡ ਤਾਂ ਪੁੱਤ ਤੈਨੂੰ ਪੁੱਛ ਹੀ ਨਾ ਕਿੰਨੀ ਆ।
ਹੋਰ ਠੰਡ ਨੇ ਤਾਂ ਬੁਰੇ।
ਜਿਹੜਾ ਬੰਦਾ ਇਹਦੇ ਠੰਡ 'ਚ ਨਿਕਲ ਗਿਆ ਨਾ, ਔਖਾ ਹੀ ਆ ਪੁੱਤ, ਕੀ ਕੀਤਾ ਜਾਵੇ।
ਹੂੰ। ਹੋਰ ਬਾਪੂ।
ਮੈਨੂੰ ਇੱਥੇ ਜੇ ਬਹਾ ਦੇ ਤੇ ਤੂੰ ਪਾਥੀਆਂ ਪਾ ਲਾ।
ਇੱਥੇ ਬਹਿ ਬਾਪੂ। ਇੱਕ ਮਿੰਟ ਬਾਪੂ, ਮੈਂ ਬੱਠਲ ਵੇਖਦਾ ਇੱਥੇ ਕਿਤੇ।
ਪਾ ਲਾ ਪੁੱਤ, ਮੇਰੇ ਤੋਂ ਬੈਠਾ ਨਹੀਂ ਜਾਂਦਾ।
ਅਮ, ਅਮ,
ਵੇਖ ਲਾ ਬੱਠਲ ਕਿਤੇ, ਵੇਖ ਲਾ ਇੱਥੇ ਹੈਗਾ ਤਾਂ ਕਿਤੇ।
ਬਾਪੂ ਬੱਠਲ ਤਾਂ ਆਹ ਪਿਆ।
ਲੈ, ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਰੰਬਾ ਰੱਖ। ਪੁੱਤ, ਤੂੰ ਲਿਆ
ਲਿਆਉਣਾ ਬਾਪੂ।
ਪਾ ਲਾ, ਅੱਗੇ ਪਿੱਛੇ ਮੈਂ ਵੇਖਦਾ ਕੋਈ ਆਉਂਦਾ ਤਾਂ ਨਹੀਂ। ਮੈਨੂੰ ਤਾਂ ਲੱਗਦਾ ਕੋਈ ਨਹੀਂ ਆਉਂਦਾ। ਹੁਣ ਬੱਠਲ ਭਰ ਲਈ, ਹੁਣ ਮੌਕਾ ਮਿਲਿਆ।
ਚੰਗਾ ਬਾਪੂ।
ਭਰ ਲਾ, ਭਰ ਲਾ, ਕੋਈ ਗੱਲ ਨਹੀਂ। ਉਹ ਤੁਹਾਡੀ ਭਾਈ ਨੂੰ ਆ ਗਿਆ ਬੰਦਾ।
ਓਏ ਬਾਪੂ, ਬਾਪੂ ਤੇ ਤੁਰਿਆ ਤੁਰਿਆ ਨਹੀਂ ਜਾਂਦਾ ਸੀ, ਤੂੰ ਤਾਂ ਐ ਗਿਆ ਜਿਵੇਂ 80 ਦੀ ਸਪੀਡ ਤੇ ਜਾਂਦਾ ਹੁੰਨਾ।
ਉਹ ਪੁੱਤ, ਡਾਂਗ ਲਈ ਆਉਂਦਾ ਜੱਟ, ਉਹਦੇ ਮੂਹਰੇ ਤਾਂ ਭੂਤਨੇ ਵੀ ਕੰਮ ਕਰਦੇ ਆ।
ਆ ਭੱਜ ਲਾ।